ਤੇ ਨਾ ਅਸੀਂ ਹਾਲੇਲੂਇਆ ਕਹਿੰਦੇ ਹੀ ਰਹਿਣਾ ਆਪਾਂ। ਹਾਲੇਲੂਇਆ। ਬਹੁਤ ਅੱਛੇ ਤਰੀਕੇ ਦੇ ਨਾਲ ਸਾਡੇ ਪ੍ਰਧਾਨ ਸਾਹਿਬਾਨ ਨੇ, ਅ, ਜਤਿੰਦਰ ਮਸੀਹ ਗੌਰਵ ਔਰ ਨਾਲ ਹੋਰ ਵੀ ਜਿੰਨੇ ਵੀ ਅ, ਕੌਮ ਦੀ ਸੇਵਾ ਕਰਨ ਵਾਲੇ ਲੀਡਰ ਸਾਹਿਬਾਨ ਬੋਲ ਕੇ ਗਏ ਨੇ, ਸਾਡੇ ਸੇਵਕ ਵੀ ਬੋਲ ਕੇ ਗਏ ਨੇ, ਕਿਉਂਕਿ ਪਹਿਲਾਂ ਕਦੀ ਵੀ ਤੁਸੀਂ ਪਾਸਟਰਾਂ ਨੂੰ ਇਹੋ ਜਿਹਾ ਕਰਦਾ ਵੇਖਿਆ ਨਹੀਂ। ਪਰ ਹੁਣ ਕਿਉਂ ਕਰਨਾ ਪੈ ਰਿਹਾ ਹੈ? ਕਿਉਂਕਿ ਜਿਸ ਕਲੀਸਿਆ ਨੂੰ ਉਹ ਚਲਾਉਂਦੇ ਨੇ, ਜਦੋਂ ਉਸੇ ਕਲੀਸਿਆ ਉੱਤੇ, ਉਹਨਾਂ ਸੇਵਕਾਂ ਉੱਤੇ ਹੀ ਅਤਿਆਚਾਰ ਹੁੰਦਾ ਆ, ਤੇ ਫਿਰ ਪਰਿਵਾਰ ਨੂੰ ਔਰ ਸੇਵਕ ਨੂੰ ਬਹੁਤ ਕੀ ਹੁੰਦਾ ਆ? ਦੁੱਖ ਹੁੰਦਾ ਹੈ। ਬੋਲੋ ਹਾਲੇਲੂਇਆ। ਤੇ ਕਈ ਵਾਰ ਅਸੀਂ ਕਹਿੰਦੇ ਕਿ ਅਸੀਂ ਲੀਡਰਾਂ ਕੋਲੋਂ ਕੀ ਲੈਣਾ, ਅਸੀਂ ਲੀਡਰਸ਼ਿਪ 'ਚ ਬਹੁਤ ਸਾਰੇ ਪੁਰਾਣੇ ਸਮੇਂ ਦੇ ਵਿੱਚ ਇਹ ਚੀਜ਼ਾਂ ਕਹਿੰਦੇ ਸੀ ਕਿ ਆਪਾਂ ਲੀਡਰਾਂ ਕੋਲੋਂ ਕੀ ਲੈਣਾ, ਮਸੀਹ ਲੀਡਰਾਂ ਕੋਲੋਂ ਕੀ ਲੈਣਾ। ਪਰ ਪ੍ਰਭੂ ਦੀ ਬਾਣੀ ਦੇ ਵਿੱਚ ਤੁਸੀਂ ਪੁਰਾਣੇ ਨੇਮ 'ਚ ਪੜ੍ਹ ਕੇ ਵੇਖ ਲਓ, ਕਿਉਂਕਿ ਇਸਰਾਈਲ ਕੌਮ ਦੇ ਵਿੱਚ ਵੱਖ-ਵੱਖ ਜਗ੍ਹਾ ਦੇ ਉੱਤੇ ਹਰ ਵਕਤ ਕੋਈ ਨਾ ਕੋਈ ਲੀਡਰ ਖੜਾ ਕੀਤਾ ਗਿਆ।
ਹਾਲੇਲੂਇਆ।
ਕਿਉਂਕਿ ਬਾਈਬਲ ਦਾ ਇਤਿਹਾਸ ਪੜ੍ਹ ਕੇ ਵੇਖ ਲਓ, ਕਿਉਂਕਿ ਮਸੀਹ ਲੋਕਾਂ ਨੂੰ ਚਲਾਉਣ ਵਾਸਤੇ ਇੱਕ ਪੜ੍ਹੇ ਲਿਖੇ ਔਰ ਸੂਝਵਾਨ ਲੀਡਰਾਂ ਦੀ ਕੀ ਹੈ?
ਲੋੜ ਹੈ।
ਜ਼ਰੂਰਤ ਹੈ। ਕਿਉਂ ਜ਼ਰੂਰਤ ਹੈ? ਕਿਉਂਕਿ ਅਸੀਂ ਸ਼ਾਂਤਮਈ ਦੇ ਨਾਲ ਆਪਣੇ ਪਰਮੇਸ਼ਰ ਦਾ ਕੰਮ ਕਰ ਸਕੀਏ। ਬੋਲੋ ਹਾਲੇਲੂਇਆ। ਉੱਚੀ ਨਾਲ ਬੋਲੋ ਹਾਲੇਲੂਇਆ। ਔਰ ਪ੍ਰਸ਼ਾਸਨ ਔਰ ਪੂਰੀ ਸਰਕਾਰ, ਉਹਨਾਂ ਨੂੰ ਵੀ ਚੰਗੀ ਤਰ੍ਹਾਂ ਪਤਾ ਹੈ ਕਿ ਜਿਹੜੇ ਹੁਣ ਦੇ ਲੀਡਰ ਆ, ਉਹ ਅਨਪੜ੍ਹ ਲੀਡਰ ਨਹੀਂ, ਉਹ ਪੜ੍ਹੇ ਲਿਖੇ ਤੇ ਐਜੂਕੇਟ ਹੋਏ ਲੀਡਰ ਨੇ। ਉਹ ਕਦੀ ਵੀ ਕਿਸੇ ਦਾ ਅਤਿਆਚਾਰ ਨਹੀਂ ਸੁਣਨਗੇ ਔਰ ਕਦੀ ਵੀ ਕਿਸੇ ਅਤਿਆਚਾਰ ਨੂੰ ਸਹਿਣਗੇ ਨਹੀਂ, ਕਿਉਂਕਿ ਪੜ੍ਹਾਈ ਦੇ ਮੁਤਾਬਕ ਵੀ ਉਹ ਕਾਨੂੰਨ ਨੂੰ, ਲਾਅ ਨੂੰ ਜਾਣਦੇ ਨੇ ਤੇ ਆਪਣੇ ਹੱਕਾਂ ਨੂੰ ਲੈਣਾ ਵੀ ਉਹ ਕੀ ਕਰਦੇ ਨੇ? ਜਾਣਦੇ ਨੇ। ਕਿਉਂਕਿ ਨਾ ਤੇ ਅਸੀਂ ਲੜਨਾ ਹੈ ਤੇ ਨਾ ਅਸੀਂ ਧਰਨਾ ਲਾਉਣਾ ਹੈ ਤੇ ਨਾ ਅਸੀਂ ਸੋਧਾ ਲਾਉਣਾ ਆ। ਇੱਕ ਸ਼ਾਂਤਮਈ ਦੇ ਨਾਲ ਸਾਡਾ ਪਰਮੇਸ਼ਰ ਸਭ ਕੁਝ ਕਰਨ ਦੀ ਕੀ ਰੱਖਦਾ ਹੈ। ਕਿਉਂਕਿ ਸ਼ਾਂਤੀ ਦੇ ਵਿੱਚ ਹੀ ਖੁਦਾ ਆਪਣੇ ਕੰਮ ਕਰਨ ਦੀ ਕੀ ਰੱਖਦਾ ਹੈ? ਸਾਮਰਥ ਰੱਖਦਾ। ਕਿਉਂਕਿ ਤੁਸੀਂ ਜ਼ੀਰੋ ਦਾ ਵਚਨ ਪੜ੍ਹਿਆ ਹੈ, ਉੱਥੇ ਸਿਰਫ ਸੱਤ ਕੀ ਵਜੇ ਸੀ? ਕਿੰਨੇ ਜਣੇ ਵਚਨ ਨੂੰ ਜਾਣਦੇ ਨੇ?
ਸਾਰੇ ਜਾਣਦੇ।
ਕਿਉਂਕਿ ਪਰਮੇਸ਼ਰ ਨੇ ਕਿਹਾ ਤੁਸੀਂ ਕੀ ਰਹਿਣਾ? ਲੜਨਾ ਨਹੀਂ, ਝਗੜਨਾ ਨਹੀਂ। ਕੀ ਮਾਰਨੇ ਆ? ਫਿਰ ਕਿੰਨੇ ਮਾਰਨੇ ਆ? ਫਿਰ ਮਾਰੋ ਸੱਤ ਨਾਰੇ। ਮੇਰਾ ਵਿਸ਼ਵਾਸ ਹੈ ਕਿ ਸੱਤਾਂ ਨਾਰਿਆਂ ਦੇ ਨਾਲ ਸਾਰਿਆਂ ਦੇ ਕੰਨ ਖੁੱਲ ਜਾਣਗੇ ਚੰਗੇ ਤਰੀਕੇ ਨਾਲ। ਔਰ ਮੇਰਾ ਇਹ ਵੀ ਵਿਸ਼ਵਾਸ ਹੈ ਕਿ ਸੱਤ ਕਿਤੇ ਵੱਡੇ ਨਾ ਵੱਜ ਜਾਣ ਅੰਮ੍ਰਿਤਸਰ ਦੇ ਵਿੱਚ। ਜਿੱਦਣ ਉਹ ਵੱਜ ਗਏ ਨਾ, ਤੇ ਫਿਰ ਕਿਸੇ ਨੂੰ ਵੀ ਚੈਨ ਨਾਲ ਨੀਂਦ ਨਹੀਂ ਆਉਣੀ।
ਕਿਉਂਕਿ ਮਸੀਹ ਲੋਕ ਸਿਰਫ ਪਿੰਡਾਂ ਦੇ ਵਿੱਚ ਨਹੀਂ, ਉਹ ਪੂਰੇ ਸ਼ਹਿਰਾਂ ਦੇ ਵਿੱਚ ਆ ਤੇ ਪੂਰੇ ਵਰਲਡ ਦੇ ਵਿੱਚ ਫੈਲੀ ਹੋਈ ਕੌਮ ਆ। ਇਹ ਸਿਰਫ ਅਨਪੜ੍ਹ ਲੋਕ ਨਹੀਂ, ਇਹ ਪੜ੍ਹੇ ਲਿਖੇ ਲੋਕ ਤੇ ਵਿਗਿਆਨ ਦੇ ਵਿੱਚ ਬੈਠੇ ਹੋਏ ਲੋਕ, ਜਿਹੜੇ ਥੱਲੇ ਵੀ ਰਾਜ ਕਰਦੇ ਨੇ ਤੇ ਆਸਮਾਨ ਦੇ ਉੱਤੇ ਵੀ ਕੀ ਕਰਦੇ ਨੇ। ਬੋਲ ਹਾਲੇਲੂਇਆ, ਹਾਲੇਲੂਇਆ। ਅੱਜ ਤੇ ਤੁਹਾਨੂੰ ਤੁੱਛ ਜਾਣਿਆ ਜਾਂਦਾ ਏ, ਅੱਜ ਤੁਹਾਨੂੰ ਕੀੜਿਆਂ ਮਕੌੜਿਆਂ ਵੱਲੋਂ ਜਾਣਿਆ ਜਾਂਦਾ ਏ, ਪਰ ਉਸ ਦਿਨ ਜਾਣਿਆ ਜਾਏਗਾ ਜਦੋਂ ਤੁਹਾਡਾ ਯਿਸੂ ਮਸੀਹ ਬੱਦਲਾਂ ਤੇ ਆਣ ਕੇ ਤੁਹਾਨੂੰ ਲੈ ਕੇ। ਕਿਉਂਕਿ ਬਾਈਬਲ ਕਹਿੰਦੀ ਏ, ਵਚਨ ਕਹਿੰਦਾ, ਹਰ ਅੱਖ ਕੀ ਕਰੇਗੀ? ਵੇਖੇਗੀ। ਉਹ ਵੀ ਵੇਖਣਗੇ ਜਿਹਨੇ ਯਿਸੂ ਮਸੀਹ ਨੂੰ ਕੀ ਕੀਤਾ ਹੈ? ਵਿੰਨਿਆ ਏ। ਅੱਜ ਭਾਵੇਂ ਤੁਹਾਨੂੰ ਵਿੰਨਦੇ ਆ, ਇੱਕ ਦਿਨ ਉਹ ਕੀ ਕਰਨਗੇ? ਵੇਖਣਗੇ। ਬੋਲੋ ਹਾਲੇਲੂਇਆ, ਹਾਲੇਲੂਇਆ। ਇਹਨਾਂ ਗੱਲਾਂ ਕਰ।